Mohali ਤੋਂ ਹਲਕਾ ਵਿਧਾਇਕ ਕੁਲਵੰਤ ਸਿੰਘ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਾ ਅਜਨਾਲੇ ਦੇ ਵਾਸੀਆਂ ਲਈ ਰਾਹਤ ਸਮੱਗਰੀ ਦੇ ਦੋ ਟਰੱਕਾਂ ਨੂੰ ਹਰੀ ਝੰਡੀ ਦੇ ਕੇ Mohali ਤੋਂ ਕੀਤਾ ਰਵਾਨਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਜਿਵੇਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਹੈ ਕਿ ਪੰਦਰਾਂ ਤਰੀਕ ਤੋਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ੇ ਦੇ ਚੈੱਕ ਦੇਣੇ ਸ਼ੁਰੂ ਕਰ ਦਿੱਤੇ ਜਾਣਗੇ ਅਤੇ ਇਸ ਵਿੱਚ ਕੋਈ ਦੋ ਰਾਏ ਨਹੀਂ, ਜੇਕਰ ਮੁੱਖ ਮੰਤਰੀ ਜੀ ਨੇ ਕਿਹਾ ਹੈ ਤਾਂ ਪੰਦਰਾਂ ਤਰੀਕ ਤੋਂ ਹੀ ਮੁਆਵਜ਼ਾ ਵਿਤਰਨ ਸ਼ੁਰੂ ਕਰ ਦਿੱਤਾ ਜਾਵੇਗਾ। ਮੀਡੀਆ ਨਾਲ ਖਾਸ ਗੱਲਬਾਤ ਕਰਦੇ ਹੋਏ ਵਿਧਾਇਕ ਕੁਲਵੰਤ ਸਿੰਘ।
ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, M L A Kulwant Singh Mohali ਜਿੰਦਾਬਾਦ, M L A Kulwant Singh Mohali ਜਿੰਦਾਬਾਦ। ਬੋਲੇ ਸੋ ਨਿਹਾਲ।
ਇੱਕ ਤਾਂ ਪੰਜ ਸੌ ਕਿੱਟਾਂ ਇਹਦੇ ਵਿੱਚ ਸਟੇਸ਼ਨਰੀ ਦੀਆਂ ਨੇ, ਕਿਉਂਕਿ ਸਟੇਸ਼ਨਰੀ ਦੀ ਉੱਥੇ ਬੜੀ ਸ਼ਾਰਟੇਜ ਚੱਲ ਰਹੀ ਹੈ, ਪਾਣੀ ਆਉਣ ਦੇ ਨਾਲ ਸਾਰਾ ਹੀ ਕੁਝ ਰੁੜ ਫੁੜ ਗਿਆ। ਤੇ ਨਾਲ ਜਿਹੜੀਆਂ ਪੰਜ ਸੌ ਜਿਹੜੀਆਂ ਨੇ ਉਹ ਹਾਈਜੈਨਿਕ ਜਿਹੜੀਆਂ ਸੈਨੀਟਰੀ ਕਿੱਟ ਨੇ, ਉਹ ਭੇਜੀਆਂ ਜਾ ਰਹੀਆਂ ਨੇ। ਤੇ ਇਹ ਸਿਲਸਿਲਾ ਲਗਾਤਾਰ ਜਾਰੀ ਹੈ। ਜਿੱਦਾਂ ਜਿੱਦਾਂ ਸਾਡੇ ਕੋਲ ਸਾਡੀ ਟੀਮ ਆ ਪੈਸੇ ਇਕੱਠੇ ਕਰਦੀ ਆ, ਤੇ ਉਦਾਂ ਉਦਾਂ ਅਸੀਂ ਉੱਥੋਂ ਡਿਮਾਂਡ ਲੈਂਦੇ ਆ, ਤੇ ਜਿੱਦਾਂ ਜਿਹੜੀ ਚੀਜ਼ ਦੀ ਡਿਮਾਂਡ ਆਉਂਦੀ ਆ ਅਸੀਂ ਉਹ ਭੇਜਦੇ ਆ।
ਇੱਕ ਜ਼ਿਲ੍ਹੇ ਵਾਸਤੇ ਆ ਜਾਂ ਪੰਜਾਬ ਲਈ ਚੱਲੀਆਂ ਨੇ?
ਨਹੀਂ, ਅਜੇ ਅਜਨਾਲੇ ਵਾਸਤੇ ਅੱਜ ਭੇਜੀਆਂ ਨੇ, ਤੇ ਬਾਕੀ ਵੀ ਜਿੱਥੇ ਜਿੱਥੇ ਜਗ੍ਹਾ ਦੀ ਜ਼ਰੂਰਤ ਹੋਊ ਉੱਥੇ ਉੱਥੇ ਅਸੀਂ ਭੇਜਦੇ ਰਹਾਂਗੇ।
ਹੁਣ ਤੱਕ ਕਿੰਨਾ ਕੁ ਰਾਸ਼ਨ ਜਿਹੜਾ ਭੇਜਿਆ ਚੁੱਕਿਆ, ਕੀ ਕੀ ਜਿਹੜਾ ਭੇਜ ਚੁੱਕੇ ਹੋ ਤੁਸੀਂ, ਤੇ ਅੱਗੇ ਅੱਗੇ ਕੀ ਤਿਆਰੀ ਹੈ, ਤੇ ਹੋਰ ਕਿੱਥੇ ਜਿਹੜੀ ਰਿਕੁਆਇਰਮੈਂਟ ਆ ਵੀ ਆਹ ਚੀਜ਼ ਇੱਥੇ ਜ਼ਰੂਰਤ ਹੈ?
ਦੇਖੋ, ਮੈਨੂੰ ਉੱਦਾਂ ਤਾਂ ਪ੍ਰੋਪਰ ਯਾਦ ਨਹੀਂ, ਅਸੀਂ ਤਾਂ ਸੇਵਾ ਕਰਨ ਵਾਲੇ ਬੰਦੇ ਆ, ਲਿਖ ਕੇ ਯਾਦ ਰੱਖਣ ਵਾਲੇ ਬੰਦੇ ਨਹੀਂ ਹਾਂ ਵੀ ਕੀ ਭੇਜਿਆ, ਤੇ ਨਾ ਹੀ ਕੋਈ ਅਸੀਂ ਅਹਿਸਾਨ ਕਰ ਰਹੇ ਹਾਂ। ਪਰ ਅਸੀਂ ਪਸ਼ੂ ਧਨ ਵਾਸਤੇ ਪਸ਼ੂ ਚਾਰਾ ਭੇਜਿਆ ਹੈ, ਫਿਰ ਅਸੀਂ ਮੈਡੀਸਨ ਭੇਜੀਆਂ ਨੇ, ਐਂਬੂਲੈਂਸਸ ਭੇਜੀਆਂ ਨੇ, ਤੇ ਹੋਰ ਅਸੀਂ ਕਿਆ ਕਹਿੰਦੇ ਆ ਅਮ ਤਰਪਾਲਾਂ ਵੀ ਭੇਜੀਆਂ ਨੇ, ਮੰਜੇ ਭੇਜੇ ਨੇ, ਬਿਸਤਰੇ ਭੇਜੇ ਨੇ, ਗੱਦੇ, ਸਿਰਹਾਣੇ, ਚਾਦਰਾਂ, ਬਹੁਤ ਕੁਝ ਇਦਾਂ ਦਾ ਭੇਜਿਆ। ਤੇ ਅਸੀਂ ਹੋਰ ਵੀ ਮਤਲਬ ਅਸੀਂ ਲਗਾਤਾਰ ਇਹ ਅ, ਭੇਜਣ ਦੀ ਕੋਸ਼ਿਸ਼ ਆ ਜਿਹੜੀ ਕਰਦੇ ਰਹਾਂਗੇ, ਕਿਉਂਕਿ ਬੜੀ ਵੱਡੀ ਤਰਾਸਦੀ ਆ, ਬੜਾ ਵੱਡਾ ਪੰਜਾਬ ਦਾ ਨੁਕਸਾਨ ਹੋਇਆ। ਤੇ ਸਭ ਤੋਂ ਮਾੜੀ ਗੱਲ ਇਹ ਆ ਵੀ ਜਿਹੜੀ ਸੈਂਟਰ ਸਰਕਾਰ ਆ ਉਹ ਵੀ ਕੋਈ ਹੱਥ ਪੱਲਾ ਨਹੀਂ ਫੜਾ ਰਹੀ ਹੈਗੀ, ਜਦੋਂ ਕਿ ਅ, ਅੱਗੇ ਆ ਕੇ ਕੰਮ ਅ, ਕਰਨਾ ਚਾਹੀਦਾ। ਤੇ ਇਹੀ ਜੇ ਕਿਸੇ ਹੋਰ ਸਟੇਟ 'ਚ ਹੁੰਦਾ ਤਾਂ ਪੰਜਾਬ ਦੇ ਲੋਕਾਂ ਨੇ ਅੱਗੇ ਹੋ ਕੇ ਆ ਕੇ ਖੜ ਜਾਣਾ ਸੀ ਤੇ ਬਕਾਇਦਾ ਤੌਰ ਤੇ ਦੇ
ਕੱਲ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਕਹਿ ਚੁੱਕੇ ਨੇ ਪੰਦਰਾਂ ਤਰੀਕ ਤੋਂ ਜਿਹੜਾ ਚੈੱਕ ਆ ਉਹ ਮਿਲਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਕੀ ਲੱਗਦਾ ਕਿ ਸਟਾਰਟ ਹੋ ਜੂਗੀ, ਲੋਕਾਂ ਦਾ ਜਿਹੜਾ ਤਿਉਹਾਰ ਆ ਉਹ ਖਰਾਬ ਨਹੀਂ ਹੋਣਗੇ, ਕਿਉਂਕਿ ਬਹੁਤ ਸਾਰੀ ਲੋਕਾਂ ਦੀ ਤਰਾਸਦੀ ਜਿਹੜੀ ਚੱਲੀ ਹੈ ਇਹਦੇ ਵਿੱਚ?
ਦੇਖੋ, ਗੱਲ ਇਹ ਵੀ ਜੇ ਮੁੱਖ ਮੰਤਰੀ ਸਾਹਿਬ ਨੇ ਕਿਹਾ, ਤੁਹਾਨੂੰ ਪਤਾ ਵੀ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਆ ਜੋ ਕਹਿੰਦੀ ਆ ਉਹ ਕਰਦੀ ਆ। ਜੇ ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਵੀ ਇਸ ਦਿਨ ਨੂੰ ਚੈੱਕ ਆਉਣੇ ਸ਼ੁਰੂ ਹੋ ਜਾਣਗੇ, ਸਮਝ ਲਓ ਵੀ ਆਉਣੇ ਸ਼ੁਰੂ ਹੋ ਜਾਣਗੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ।
ਅੰਮ੍ਰਿਤਸਰ ਮੇਨ ਕਹਿੰਦਾ ਸਮਾਨ ਤਾਂ ਸਾਰੇ ਭੇਜ ਰਹੇ ਨੇ, ਤੁਸੀਂ ਵੀ ਬਹੁਤ ਪਹਿਲਾਂ ਵੀ ਟਰੱਕ ਭੇਜੇ, ਮੰਜੇ ਵਗੈਰਾ ਵੀ ਭੇਜੇ। ਮੇਨ ਦਿੱਕਤ ਹੈ ਵੀ ਉਹਨਾਂ ਦੇ ਮਕਾਨ ਢਹਿ ਗਏ, ਉਹਨਾਂ ਨੂੰ ਮਕਾਨ ਬਣਾਉਣ ਵਾਸਤੇ ਬੜੀ ਜ਼ਰੂਰਤ ਹੈ। ਉਹਦੇ ਲਈ ਕੀ ਸਰਕਾਰ
ਦੇਖੋ, ਸਭ ਤੋਂ ਪਹਿਲਾਂ ਤਾਂ ਮੁੱਢਲੀ ਸਹੂਲਤ ਦੀ ਲੋੜ ਲੋੜ ਪੈਂਦੀ ਆ, ਜਿਵੇਂ ਫਸਟ ਏਡ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦੀ ਜ਼ਰੂਰਤ ਆ। ਤੇ ਹੌਲੀ ਹੌਲੀ ਉਧਰ ਵੀ ਆਵਾਂਗੇ, ਜਿੱਦਾਂ ਜਿੱਦਾਂ ਪੈਸਾ ਇਕੱਠਾ, ਰੰਗਲਾ ਪੰਜਾਬ ਫੰਡ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਬਣਾਇਆ, ਉਹਦੇ ਵਿੱਚ ਵੀ ਪੈਸਾ ਬਹੁਤ ਆ ਰਿਹਾ ਹੈ। ਐਮਐਲਏ ਸਾਹਿਬ ਦੀਆਂ ਡਿਊਟੀਆਂ ਲੱਗੀਆਂ ਨੇ, ਮੰਤਰੀ ਜੀ ਦੀਆਂ ਡਿਊਟੀਆਂ ਲੱਗੀਆਂ ਨੇ ਪੈਸਾ ਇਕੱਠਾ ਕਰਨ ਵਾਸਤੇ। ਜਿੱਦਾਂ ਜਿੱਦਾਂ ਪੈਸਾ ਇਕੱਠਾ ਹੋਈ ਜਾਊਗਾ, ਉੱਦਾਂ ਉੱਦਾਂ ਜਿਹੜੀ ਜਿਹੜੀ ਜ਼ਰੂਰਤ ਹੋਊਗੀ, ਕਿਸੇ ਨੂੰ ਪਸ਼ੂ ਲੈ ਕੇ ਦੇਣਾ ਪਸ਼ੂ ਲੈ ਕੇ ਦਿੱਤਾ ਜਾਊਗਾ, ਕਿਸੇ ਨੂੰ ਘਰ ਲੈ ਕੇ ਦੇਣਾ ਘਰ ਬਣਾ ਕੇ ਦਿੱਤਾ ਜਾਊਗਾ, ਕਿਸੇ ਕੋਈ ਸੜਕ ਬਣਨ ਵਾਲੀ ਉਹ ਸੜਕ ਬਣਾ ਕੇ ਦਿੱਤੀ ਜਾਊਗੀ। ਹੌਲੀ ਹੌਲੀ ਕਰਕੇ ਸਾਰੀ ਗੱਡੀ ਜਿਹੜੀ ਆਪਣੇ ਆਪੇ ਲਾਈਨ ਤੇ ਆ ਜਾਊਗੀ।